Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਜਿੱਥੋਂ ਆਪਾਂ ਵੀਡੀਓ the and ਕੀਤਾ ਸੀ ਨਾ, ਉੱਥੋਂ ਹੀ ਆਪਾਂ ਵੀਡੀਓ ਦੁਬਾਰਾ ਜਿਹੜਾ ਸਟਾਰਟ ਕਰ ਲਿਆ। ਚਾਹ ਪੀਣ ਟਾਈਮ ਹੀ ਆਪਾਂ ਐਂਡ ਕੀਤਾ ਸੀ ਤੇ ਉੱਥੋਂ ਹੀ ਦੁਬਾਰਾ ਆਪਾਂ ਵੀਡੀਓ ਜਿਹੜਾ ਸਟਾਰਟ ਕਰ ਲਿਆ। ਤੇ ਇੱਕ ਗੱਲ ਹੋਰ ਜੀ, ਇੱਥੇ ਮੈਂ ਆਪਣਾ WhatsApp number ਹੈ ਸਕਰੀਨ 'ਤੇ ਦੇ ਰਹੀ ਹੈਗੀ ਤੇ ਤੁਸੀਂ ਮੇਰੇ ਨਾਲ ਐਡ ਹੋ ਜਿਓ, WhatsApp number ਮੇਰਾ ਸੇਵ ਕਰ ਲਿਓ। ਤੇ ਮੈਂ ਸੂਟਾਂ ਦੀ ਵੀਡੀਓ ਪਾਉਂਦੀ ਹੁੰਦੀ ਹਾਂ, ਜੇ ਤੁਹਾਨੂੰ ਕਿਸੇ ਨੂੰ ਵੀ ਸੂਟ ਚਾਹੀਦੇ ਨੇ ਤਾਂ ਤੁਸੀਂ ਉੱਥੇ ਮੈਨੂੰ ਹੈ ਨਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਾਂ ਫਿਰ ਤੁਹਾਨੂੰ ਔਡਰ ਜਿਹੜਾ ਕਰ ਦੇਵਾਂਗੇ, ਸੂਟ ਹੈ ਨਾ ਪਾਰਸਲ ਕਰ ਦੇਵਾਂਗੇ। ਤੇ ਇੱਥੇ ਨੀਚੇ ਮੈਂ ਆਪਣਾ ਨੰਬਰ ਦਿੰਦੀ ਹਾਂ ਤੇ ਤੁਸੀਂ WhatsApp 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਠੀਕ ਹੈ ਜੀ, ਚਲੋ ਜੀ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ।
ਲਓ ਜੀ, ਸ਼ਾਮ ਦਾ ਟਾਈਮ ਆ ਤੇ ਆਏ ਹਾਏ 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 ਹਾਏ, ਸ਼ਾਮ ਦੇ ਟਾਈਮ ਦੇ ਵੱਜ ਗਏ 6:25। ਤੇ ਚਲੋ ਜੀ, ਹੁਣ ਆਪਾਂ ਬਣਾਉਣੇ ਆ ਸਬਜ਼ੀ। ਤੇ ਸਬਜ਼ੀ ਆਪਾਂ ਕੱਟ ਲਈ। ਅੱਜ ਆਪਾਂ ਪਹਿਲਾਂ ਵੀ ਸ਼ਾਇਦ ਮੈਂ ਤਾਂ ਬਣਾਉਂਦੀ ਰਹਿੰਦੀ, ਸ਼ਾਇਦ ਤੁਹਾਡੇ ਨਾਲ ਪਤਾ ਨਹੀਂ ਸ਼ੇਅਰ ਕੀਤੀ ਹੈ ਕਿ ਨਾ। ਸਬਜ਼ੀ ਇਸ ਤਰ੍ਹਾਂ ਬਤਾਊਆਂ ਦੀ ਕਟਿੰਗ ਆ ਜਿਹੜੀ ਦਿਖਾਉਣੀ ਆ ਤੁਹਾਨੂੰ। ਦੇਖੋ, ਇਸ ਤਰ੍ਹਾਂ ਕੀਤੀ ਬਤਾਊਆਂ ਦੀ ਕਟਿੰਗ, ਦੋਨੋਂ ਸਾਈਡ ਬਤਾਊਆਂ ਦੇ ਜਿਹੜੇ ਕੱਟ ਲਾਇਆ ਤਾਂ ਕਿ ਮਸਾਲਾ ਜਿਹੜਾ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖੋ, ਸ਼ਾਇਦ ਹਾਂ ਮੈਂ ਸ਼ੇਅਰ ਕੀਤੀ ਹੈ ਤੁਹਾਡੇ ਨਾਲ, ਇਹ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਸ ਤਰ੍ਹਾਂ। ਤੁਸੀਂ ਜ਼ਰੂਰ ਇਸ ਤਰ੍ਹਾਂ ਨਾ ਕੱਟ ਲਗਾ ਕੇ ਦੋਨੋਂ ਸਾਈਡ ਬਣਾ ਕੇ ਦੇਖਿਓ ਬਤਾਊਆਂ ਦੀ ਸਬਜ਼ੀ। ਤੇ ਆਪਾਂ ਪਿਆਜ਼, ਲਸਣ, ਟਮਾਟਰ ਲੈ ਲਏ, ਇਹਨੂੰ ਕੱਟ ਕੇ ਆਪਾਂ ਕਰਦੇ ਹਾਂ ਅੱਜ ਗ੍ਰੈਂਡ ਉਹ ਕਰਾਂਗੇ ਉਹਦੇ ਨਾਲ। ਤੇ ਹਜੇ ਆਹ ਨਹੀਂ ਚੱਕਿਆ, ਪਹਿਲਾਂ ਕੈਮਰਾ ਆਪਾਂ ਸੈੱਟ ਕਰ ਲਈਏ। ਲਓ ਜੀ, ਫਟਾਫਟ ਆਪਾਂ ਕੱਟ ਲਈਏ, ਬਣਾ ਲਈਏ ਮਸਾਲਾ। ਹਜੇ ਆਟਾ ਵੀ ਗੁੰਨਣਾ ਵਾ, ਕੱਪੜੇ ਵੀ ਉਤਾਰਨੇ ਨੇ ਤਾਰ ਤੋਂ। ਹਰੀ ਮਿਰਚ ਅੱਜ ਹੈ ਨਹੀਂ ਕੋਈ, ਬਿਨਾਂ ਹਰੀ ਮਿਰਚ ਤੋਂ ਹੀ ਅੱਜ ਤਾਂ ਸਬਜ਼ੀ ਬਣਾਉਣੀ ਪਊਗੀ। ਸਾਲਟ ਪਾ ਦਾਂਗੇ। ਫਟਾਫਟ ਇਹਨੂੰ ਮਸਾਲੇ ਨੂੰ ਚਲਾ ਦੇ, ਨਮਕ ਮਿਰਚ ਵਿੱਚ ਮੈਂ ਤਾਂ ਕਹਿੰਦੀ ਸਿੱਟ ਦਿੰਦੀ। ਲਓ ਜੀ, ਲਾ ਦਈਏ ਆਪਾਂ ਤੜਕਾ। ਬਲੈਂਡਰ ਆਪਾਂ ਲੈ ਲਿਆ, ਹੁਣ ਇਹਦੇ ਵਿੱਚ ਹੀ ਨਮਕ ਮਿਰਚ ਪਾ ਦਿੰਦੀ ਅੱਜ ਮੈਂ, ਥੋੜੀ ਜਿਹੀ ਮੈਨੂੰ ਕਾਹਲੀ ਹੈਗੀ ਜ਼ਿਆਦਾ ਨਾ ਹੋ ਜਾਵੇ। ਵਾਹਿਗੁਰੂ।
ਵੈਸੇ ਤਾਂ ਸਾਡੇ ਘਰੇ ਬਤਾਊਆਂ ਦੀ ਸਬਜ਼ੀ ਪਸੰਦ ਨਹੀਂ ਕਿਸੇ ਨੂੰ, ਪਰ ਜੇ ਇਸ ਤਰੀਕੇ ਨਾਲ ਬਣਾਉਣੀ ਹੈ ਤਾਂ ਖਾ ਲੈਣਗੇ, ਮੈਨੂੰ ਉਮੀਦ ਆ, ਕਿਉਂਕਿ ਪਹਿਲਾਂ ਖਾ ਲੈਂਦੇ ਨੇਗੇ, ਤਾਂ ਕਰਕੇ ਫਿਰ ਆਪਾਂ ਉਵੇਂ ਦੀ ਬਣਾਉਣੇ ਆ ਵੀ ਜਿਹੜੀ ਖਾ ਲੈਣਾ। ਇਹ ਧੋ ਲਿਆ ਜੀ ਮੈਂ, ਦੇਖੋ ਚੰਗੀ ਤਰ੍ਹਾਂ, ਕਿਤੇ ਫਿਰ ਕਈ ਵਾਰ ਕਮੈਂਟ ਆ ਜਾਂਦੇ ਨੇ। ਪਾਣੀ ਪਾਉਣਾ ਪਊਗਾ। ਹੋ ਗਿਆ ਮਸਾਲਾ। ਫਟਾਫਟ ਕੜਾਹੀ ਰੱਖੀਏ। ਗਿੱਲੇ ਹੱਥਾਂ ਤੋਂ ਵੀ ਡਰ ਲੱਗਦਾ।
ਲਓ ਜੀ, ਸਬਜ਼ੀ ਆਪਾਂ ਬਣਨ ਲਈ ਰੱਖਤੀ ਤੇ ਉਧਰ ਆਟਾ ਵੀ ਦੇਖੋ ਮੈਂ ਗੁੰਨਤਾ, ਢੱਕਤਾ, ਮੈਂ ਕਿਹਾ ਟਿਕ ਜੂਗਾ, ਫਿਰ ਸਬਜ਼ੀ ਬਣ ਗਈ, ਨਾਲ ਦੀ ਨਾਲ ਮੈਂ ਬਣਾ ਲੂੰਗੀ ਰੋਟੀ। ਤੇ ਹੁਣ ਆਪਾਂ ਲਾਉਣੇ ਕੱਪੜੇ ਤਾਰ ਤੋਂ, ਠੀਕ ਆ ਜੀ। ਵਾਹਿਗੁਰੂ।
ਜੀ ਆਪਾਂ ਤਾਰ ਤੋਂ ਕੱਪੜੇ ਉਤਾਰ ਲਏ ਨੇ। ਸਾਡੇ ਨਾ ਘਰ ਦੇ ਬਿਲਕੁਲ ਨਜ਼ਦੀਕ ਮਾਤਾ ਦਾ, ਸ਼ੇਰਾਂ ਵਾਲੀ ਮਾਤਾ ਦਾ ਮੰਦਿਰ ਵੀ ਹੈ ਤੇ ਮਸਜਿਦ ਵੀ ਹੈ। ਸ਼ਾਮ ਦੇ ਟਾਈਮ ਫਿਰ ਮੰਦਿਰ ਦੇ ਵਿੱਚ ਭਜਨ ਚੱਲਦੇ ਨੇ ਹੈ ਨਾ, ਤੇ ਆਵਾਜ਼ ਆ ਰਹੀ ਸੀ, ਤਾਂ ਕਰਕੇ ਇੱਥੇ ਫਿਰ ਮੈਨੂੰ ਸਪੀਡ ਵੀ ਵਧਾਉਣੀ ਪੈ ਰਹੀ ਹੈ। ਵੈਸੇ ਵੀ ਮੈਨੂੰ ਸਪੀਡ ਵਧਾਉਣੀ ਪੈਂਦੀ, ਨਹੀਂ ਫਿਰ ਕਾਫੀ ਜ਼ਿਆਦਾ ਜਿਹੜਾ ਬਲੌਗ ਆ ਵੱਡਾ ਹੋ ਜਾਂਦਾ।
ਸਬਜ਼ੀ ਚੈੱਕ ਕਰ ਲਈ ਆਪਾਂ। ਲਓ ਜੀ, ਦੇਖੋ ਚੰਗੀ ਤਰ੍ਹਾਂ ਮਸਾਲਾ ਜਿਹੜਾ ਇਹਦੇ ਵਿੱਚ ਨਾ ਮਿਕਸ ਹੋ ਚੁੱਕਿਆ ਸਬਜ਼ੀ ਵਿੱਚ ਆਪਣੇ ਵਿੱਚ। ਹੁਣ ਆਪਾਂ ਆਪਣੀ ਮਰਜ਼ੀ ਨੂੰ ਸੁੱਕੀ ਬਣਾ ਲਈਏ, ਤੁਹਾਡੀ ਮਰਜ਼ੀ, ਇਹਦੇ ਵਿੱਚ ਤੁਸੀਂ ਪਾਣੀ ਐਡ ਕਰਨਾ ਚਾਹੋ ਥੋੜੀ ਰਸਮਿਸੀ ਬਣਾ ਸਕਦੇ ਹੋ, ਪਰ ਮੈਂ ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰੂੰਗੀ। ਦੇਖ ਸਕਦੇ ਹੋ ਤੁਸੀਂ ਜਿਹੜੀ ਸਬਜ਼ੀ ਆਪਣੀ, ਦੇਖੋ ਬਸ ਆਪਾਂ ਇਹਨੂੰ 5 ਮਿੰਟ ਦਾ ਸੇਕ ਹੋਰ ਲਵਾਉਣਾ ਤੇ ਇਹਦੇ ਵਿੱਚ ਥੋੜਾ ਜਿਹਾ ਕਰ ਦਿਆਂਗੇ ਪਾਣੀ ਐਡ। ਲਓ ਜੀ, ਥੋੜਾ ਜਿਹਾ ਪਾਣੀ ਐਡ ਕਰ ਦਿੰਦੇ ਕਿਉਂਕਿ ਸਾਡੇ ਜ਼ਿਆਦਾ ਸ਼ਾਮ ਦੇ ਟਾਈਮ ਇੰਨੀ ਸੁੱਕੀ ਸਬਜ਼ੀ ਥੋੜਾ ਜਿਹਾ ਫਿਰ ਤੰਗ ਵੀ ਕਰਦੀ ਆ ਨਾ। ਤੇ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਤਾ, ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਸਬਜ਼ੀ ਆਪਣੀ ਬਣ ਗਈ, ਠੀਕ ਹੈ ਜੀ। ਇੰਨੀ ਕੁ ਰਸਮਿਸੀ ਰੱਖਾਂਗੇ। ਲਓ ਜੀ, ਸਬਜ਼ੀ ਬਣ ਗਈ ਤੇ ਫੁਲਕੇ ਬਣਾਉਂਗੇ ਹਜੇ ਠਹਿਰ ਕੇ। ਪਹਿਲਾਂ ਥੋੜਾ ਜਿਹਾ ਵੀਡੀਓ ਦਾ ਕੰਮ ਰਹਿੰਦਾ, ਉਹ ਕਰ ਦੇਵਾਂ, ਤੇ ਬਾਕੀ ਕਲੇਰ ਸਾਹਿਬ ਵੀ ਆ ਜਾਣਗੇ, ਫਿਰ ਗਰਮ ਗਰਮ ਖਾ ਲੈਣਗੇ। ਤੇ ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ। ਗਰਮੀ ਬਹੁਤ ਜ਼ਿਆਦਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਜੀ। ਮਤਲਬ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਜਿਹੜੇ ਨਵੇਂ ਹੋ ਮੇਰੇ ਭੈਣ ਭਰਾ ਚੈਨਲ ਤੇ, ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਹੋ ਸਕੇ ਤਾਂ ਸ਼ੇਅਰ ਕਰ ਦਿਆ ਕਰੋ। ਆ ਗਈ ਆਂਟੀ, ਆ ਗਈ। ਚਲੋ ਜੀ ਠੀਕ ਆ, ਮਿਲਦੇ ਆ ਕੱਲ ਨੂੰ ਤੁਹਾਨੂੰ ਹਨਾ ਨਵੇਂ ਬਲੌਗ ਦੇ ਨਾਲ। Sat sri akal ਜੀ, ਬਾਏ।
ਲਓ ਜੀ, ਨੈਕਸਟ ਡੇ ਇੱਥੇ ਹੋ ਚੁੱਕਿਆ, ਜਾਣੀ ਕਿ ਅੱਜ ਦਾ ਹੀ ਦਿਨ ਹੈ ਮੰਗਲਵਾਰ ਦਾ ਤੇ ਸਵੇਰ ਦਾ ਹੀ, ਕਿਉਂਕਿ ਸ਼ਾਮ ਨੂੰ ਮੈਂ ਫਿਰ ਵੀਡੀਓ ਐਂਡ ਕਰਤਾ ਸੀਗਾ, ਜਿਵੇਂ ਕਿ ਮੈਂ ਹਨਾ ਪਹਿਲਾਂ ਦੇਖੀ ਤੁਸੀਂ ਕਲਿੱਪ ਜਿਹੜੀ ਤੇ। ਪਰ ਕਈ ਵਾਰ ਕੀ ਹੋ ਜਾਂਦਾ ਵੀ ਜ਼ਿਆਦਾ ਵੀਡੀਓ ਲੌਂਗ ਹੋਣ ਕਰਕੇ ਵਿੱਚੋਂ ਫਿਰ ਮੈਨੂੰ ਵਿੱਚ ਦੇ ਉਹ ਵੀਡੀਓ ਥੋੜ੍ਹਾ ਜਿਹਾ ਸੈਟਅਪ ਕਰਨਾ ਪੈਂਦਾ ਵੀਡੀਓ ਦਾ, ਹੈ ਨਾ, ਸੈਟਿੰਗ ਜੀ ਹੋ ਜਾਂਦੀ ਆ। ਤਾਂ ਫਿਰ ਮੈਂ ਦੁਬਾਰਾ ਆਹ ਵਾਲਾ ਅੱਜ ਵਾਲਾ ਵੀ ਵਿੱਚ ਐਡ ਕਰ ਰਹੀ ਹੈਗੀ, ਕਿਉਂਕਿ ਫਿਰ ਜੇ ਉਹਨੂੰ ਵਿੱਚ ਸਾਰੇ ਨੂੰ ਐਂਡ ਕਰਕੇ ਐਡ ਕਰਦੀ ਸੀ ਤਾਂ ਉਹ ਜ਼ਿਆਦਾ ਹੁੰਦਾ ਸੀਗਾ, ਹੈ ਨਾ। ਤੇ ਨਹੀਂ ਫਿਰ ਹੁਣ ਮੈਨੂੰ ਇੱਧਰੋਂ ਚਲੋ ਅੱਜ ਮੇਰਾ ਵਲੋਗ ਪੂਰਾ ਹੋ ਰਿਹਾ ਹੈਗਾ, ਹੈ ਨਾ। ਤੇ ਲਓ ਜੀ, ਇੱਥੇ ਸਵੇਰ ਦੇ ਟਾਈਮ ਉੱਠੀ ਸੀ ਮੈਂ 4:30, 4:30 ਉੱਠ ਕੇ 4:45 ਮੈਂ ਝਾੜੂ ਲਾਉਣ ਲੱਗ ਗਈ ਸੀਗੀ। ਝਾੜੂ ਝੂੜੂ ਲਾਤਾ ਸੀ, ਨਹਾਉਣਾ ਹਜੇ ਮੈਂ ਨਹਾਈ ਨਹੀਂ। ਮੈਂ ਕਿਹਾ ਮੈਂ ਹੁਣ ਨਾ 3-4 ਦਿਨ ਹੋ ਗਏ, ਪਹਿਲਾਂ ਝਾੜੂ ਪੋਚੇ ਦਾ ਕੰਮ ਖਤਮ ਕਰ ਦਿੰਦੀ ਹੁੰਦੀ ਹੈਗੀ, ਉਸ ਤੋਂ ਬਾਅਦ ਹੀ ਫਿਰ ਮੈਂ ਆਪਣਾ ਜਿਹੜਾ ਪਾਠ ਕਰਦੀ ਹੈਗੀ ਨਹਾ ਕੇ, ਹੈ ਨਾ। ਮੈਂ ਕਿਹਾ ਪਹਿਲਾਂ ਪੋਚਿਆਂ ਦਾ ਕੰਮ ਜਿਹੜਾ ਚਲੋ ਇਹ ਹੋ ਜਾਂਦਾ, ਇੱਕ ਟੈਨਸ਼ਨ ਜਿਹੀ ਫਰੀ ਹੋ ਜਾਂਦੀ ਵੀ ਹਾਂ ਹੁਣ ਇੰਨੇ ਕੁ ਕੰਮ ਹੋ ਗਏ। ਚਲੋ ਜੀ, ਅੰਦਰ ਸਾਰੇ ਝਾੜੂ ਲਾ ਕੇ ਡਸਟਿੰਗ ਕਰਤੀ ਸੀ, ਪੋਚਾ ਲਾਤਾ ਸੀ, ਸਿਰਫ ਇੱਕ ਕੰਮ ਜਿਹੜਾ ਮਤਲਬ ਕਿ ਕਮਰਾ ਉਹ ਰਹਿ ਜਾਂਦਾ ਹੁੰਦਾ ਜਿੱਥੇ ਕਲੇਰ ਸਾਹਿਬ ਆ, ਮੇਰੇ ਦੋਨੇ ਬੱਚੇ ਸਨੀ ਪਿੰਦਰ, ਹੈ ਨਾ, ਪਏ ਹੁੰਦੇ ਨੇਗੇ। ਤੇ ਬਾਕੀ ਉਹ ਫਿਰ ਆਪਾਂ ਖਾਣਾ ਖੁਣਾ ਕੇ ਖਾ ਕੇ ਜਾਂ ਖਾਣਾ ਖਾਣ ਤੋਂ ਪਹਿਲਾਂ ਕਈ ਵਾਰ ਟਾਈਮ ਰਹਿ ਜਾਂਦਾ, ਫਿਰ ਮੈਂ ਪੋਚਾ ਲਾ ਦਿੰਦੀ ਹੁੰਦੀ। ਇੱਥੇ ਅੱਜ ਸਾਰੇ ਵਿਹੜੇ ਦੇ ਵਿੱਚ ਵੀ ਪੋਚਾ ਲਾਇਆ, ਹੈ ਨਾ। ਸਵੇਰ ਟਾਈਮ ਯਕੀਨ ਮੰਨਿਓ ਤੁਸੀਂ, ਜੇ ਉੱਠ ਕੇ ਕੰਮ ਕਾਰ ਕਰਦੇ ਹੋ ਨਾ ਆਪਣੇ ਘਰ ਦੇ, ਮਤਲਬ ਇੰਨੀ ਕੁ ਜ਼ਿਆਦਾ ਐਨਰਜੀ ਆਉਂਦੀ ਹੈਗੀ। ਸਵੇਰ ਦਾ ਮੌਸਮ ਬਹੁਤ ਵਧੀਆ ਹੁੰਦਾ, ਬਹੁਤ ਮਨ ਲੱਗਦਾ ਵੀ ਆਹ ਵੀ ਕਰ ਲਿਆ, ਆਹ ਵੀ ਕੰਮ ਕਰ ਲਿਆ। ਪਰ ਮੇਰਾ ਇਹੀ ਹੈਗਾ, ਮੈਂ ਇੱਕ ਵਾਰ ਕੰਮ ਕਰਨ ਲੱਗ ਗਈ ਤਾਂ ਫਿਰ ਮੈਨੂੰ ਪਤਾ ਨਹੀਂ ਮੈਂ ਕਿੰਨੇ ਕੁ ਕੰਮ ਕਰ ਦੇਵਾਂ, ਹੈ ਨਾ। ਤੇ ਮੈਨੂੰ ਇਹੀ ਹੁੰਦਾ ਵੀ ਚਲੋ ਲੱਗੇ ਹੋਏ ਆ ਵੀ ਹੁਣ ਕੰਮ ਕਰਦੀ ਆ ਵੀ ਕਰਦੀ, ਅੱਗੇ ਅੱਗੇ ਮਤਲਬ ਇੰਟਰਸਟ ਜਿਹਾ ਹੋ ਹੀ ਜਾਂਦਾ ਕੰਮ ਕਰਨ ਦੇ ਵਿੱਚ। ਨਾ ਲੱਗਾ ਤਾਂ ਫਿਰ ਬਸ ਐਵੇਂ ਹੋ ਜਾਂਦਾ, ਘੋਲ ਹੋ ਜਾਂਦੀ ਹੈ ਨਾ। ਕਾਫੀ ਦਿਨਾਂ ਬਾਅਦ ਵੈਸੇ ਸਾਰੇ ਵਿਹੜੇ 'ਚ ਪੋਚਾ ਲਾ ਰਹੀ ਹਾਂ ਮੈਂ। ਕਈ ਵਾਰ ਅੱਧੇ ਵਿਹੜੇ 'ਚ ਪੋਚਾ ਲਾ ਕੇ ਅੱਧੇ ਵਿੱਚ ਮੈਂ ਪਾਣੀ ਫੇਰ ਕੇ ਵਾਈਪਰ ਵਗੈਰਾ ਫੇਰ ਦਿੰਦੀ ਹੈਗੀ, ਹੈ ਨਾ। ਚਲੋ ਜੀ, ਸਾਰੇ ਵਿਹੜੇ 'ਚ ਲਾ ਕੇ ਪੋਚਾ, ਉਸ ਤੋਂ ਬਾਅਦ ਮੈਂ ਨਹਾਉਂਗੀ, ਪਾਠ ਕਰੂੰਗੀ, ਫਿਰ ਕੱਪੜੇ ਧੋਊਂਗੀ। 7:30 ਵਜੇ ਤੱਕ ਮੇਰੇ ਸਾਰੇ ਕੰਮ ਜਿਹੜੇ ਓਕੇ ਹੋ ਜਾਣਗੇ, ਸਾਰੇ ਕੰਮ ਖਤਮ ਹੋ ਜਾਣਗੇ। ਬਸ ਤੋਂ 7:15 ਮੈਂ ਚਾਹ ਬਣਾਉਣ ਲੱਗਦੀ ਹੁੰਦੀ, ਉਸ ਤੋਂ ਪਹਿਲਾਂ ਮੈਂ ਚਾਹ ਨਹੀਂ ਪੀਂਦੀ। ਪਹਿਲਾਂ ਮੈਂ ਬਹੁਤ ਚਾਹ ਪੀਂਦੀ ਸੀ, ਹੁਣ ਮੈਂ ਚਾਹ ਬਹੁਤ ਘਟਾਈ ਹੋਈ ਆ, ਸਿਰਫ 2 ਟਾਈਮ ਹੀ ਪੀਂਦੀ ਹੈਗੀ। ਸਵੇਰੇ ਜਿਵੇਂ ਕਿ ਹੁਣ ਸਾਰੇ ਕੰਮ ਕਾਰ ਖਤਮ ਕਰਨ ਤੋਂ ਬਾਅਦ ਚਾਹ ਪੀਊਂਗੀ, ਜਿਵੇਂ ਮਤਲਬ ਕਿ ਜਦੋਂ ਕਲੇਰ ਸਾਹਿਬ ਜਾਂ ਬੱਚੇ ਪੀਣਗੇ ਉਹਨਾਂ ਨਾਲ ਹੀ ਚਾਹ ਪੀਊਂਗੀ, ਹੈ ਨਾ। ਪਹਿਲਾਂ ਮੈਨੂੰ ਬਹੁਤ ਹੁੰਦਾ ਸੀ ਚਾਹ ਬਿਨਾਂ ਮੇਰੀ ਅੱਖ ਨਹੀਂ ਖੁੱਲ੍ਹਦੀ ਸੀ, ਪਤਾ ਨਹੀਂ ਕਿਉਂ। ਹੁਣ ਚਲੋ ਥੋੜ੍ਹਾ ਜਿਹਾ ਆਪਾਂ ਪਾ ਲਿਆ ਆਦਤ, ਹੈ ਨਾ। ਅਤੇ ਇੱਥੇ ਹੁਣ ਕੱਪੜੇ ਬਾਅਦ 'ਚ ਧੋਊਂ, ਪਹਿਲਾਂ ਨਹਾ ਕੇ ਆਉਂਗੀ। ਚਲੋ ਜੀ, ਠੀਕ ਆ। ਅਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਇੱਥੇ ਮੈਂ ਟੱਬ, ਮੈਨੂੰ ਇਹ ਸੀ ਸੋਚਦੀ ਸੀ ਮੈਂ ਪਹਿਲਾਂ ਪਾਣੀ ਭਰ ਜਾਵਾਂ, ਪਰ ਫਿਰ ਮੈਂ ਕਿਹਾ ਚਲੋ ਇੱਕ ਵਾਰ ਕਰਕੇ ਰੱਖ ਦਿੰਦੀ, ਕਿਉਂਕਿ ਪਾਠ ਖਤਮ ਕਰਨ ਤੋਂ ਬਾਅਦ ਫਿਰ ਨਾਲ ਦੀ ਨਾਲ ਹੀ ਕੱਪੜਿਆਂ ਦਾ ਕੰਮ ਜਿਹੜਾ ਮੈਂ ਉਹ ਖਤਮ ਕਰ ਦੂੰ, ਕੱਪੜੇ ਧੋ ਦੂੰ। ਇੱਕ ਭੈਣ ਕਹਿੰਦੀ ਸੀ ਮਸ਼ੀਨ ਦੇ ਵਿੱਚ ਸੁਕਾਇਆ ਕਰੋ, ਕੋਈ ਨਾ ਜੀ ਸੁਕਾਇਆ ਕਰਾਂਗੇ।
ਲਓ ਜੀ, 8 ਦਾ ਟਾਈਮ ਹੋ ਗਿਆ, ਵੈਸੇ ਤਾਂ 7:30 ਵਜੇ ਮੇਰੇ ਸਾਰੇ ਕੰਮ ਹੋ ਗਏ ਸੀਗੇ ਖਤਮ। ਕੱਪੜੇ ਸੀਗੇ ਜੋ ਵੀ ਆਪਾਂ ਧੋ ਕੇ ਸੁੱਕਣੇ ਪਾ ਤੇ, ਬਾਹਰ ਡਾਹ ਲਈ ਮੰਜੀ, ਬਾਹਰ ਬੈਠ ਕੇ ਆਪਾਂ ਚਾਹ ਪੀਤੀ ਆ। ਅੰਦਰ ਦਾ ਵੀ ਸਾਰਾ ਕੰਮ ਹੋ ਗਿਆ, ਝਾੜੂ ਪੋਚਾ, ਸਿਰਫ ਇੱਕ ਵੱਡਾ ਰੂਮ ਰਹਿ ਗਿਆ
ਤੇ ਉਧਰ ਸਨੀ, ਪਿੰਦਰ, ਕਲੇਰ ਸਾਹਿਬ ਪਏ ਸੀਗੇ, ਉੱਠ ਚੁੱਕੇ ਨੇ। ਹੁਣ ਆਪਾਂ ਬਸ ਉਹੀ ਰਹਿ ਗਿਆ। ਚਲੋ ਠੀਕ ਹੈ ਜੀ, ਥੋੜ੍ਹੀ ਦੇਰ ਬਾਅਦ ਮਿਲਦੇ ਹਾਂ। ਕਿਹਨੂੰ ਕਿਹਾ? ਅੱਛਾ, ਕੀ ਕਹਿੰਦਾ?
ਸਫਾਈ ਨਹੀਂ ਕਰਦਾ, ਥੋੜਾ ਜਿਹਾ ਕੰਮ।
ਅੱਛਾ, ਲਓ ਜੀ, ਹੁਣ ਬਿਸਤਰੇ ਰਹਿ ਗਏ ਆ ਕਮਰੇ 'ਚ, ਬਿਸਤਰੇ ਚੱਕਦੀ। ਉਧਰ ਦੇਖੋ ਮੁੰਡਾ ਨਹਾ ਲਿਆ, ਨਹਾਈ ਨਹਾਈ ਕਰ ਲਈ, ਨਹਾਈ ਨਹਾਈ ਕਰ ਲਈ ਨਾ ਚੱਕੀ ਬਿਸਤਰੇ। ਲਓ ਜੀ, ਹਜੇ ਖਾਣਾ ਬਣਾਇਆ ਨਹੀਂ ਸੀ, ਰੋਟੀ ਹਜੇ ਬਣਾਈ ਨਹੀਂ ਸੀ, ਟਾਈਮ ਸੀਗਾ। ਮੈਂ ਕਿਹਾ ਵੀ ਚੱਲ ਕੋਈ ਨਾ। ਸਨੀ ਨਹਾਉਣ ਚਲਿਆ ਗਿਆ ਸੀ ਇੱਥੇ ਤੇ ਪਿੰਦਰ ਨਹਾ ਲਿਆ ਸੀਗਾ, ਕਲੇਰ ਸਾਹਿਬ ਵੀ ਨਹਾ ਕੇ ਚਲੇ ਗਏ ਸੀ ਸਕੂਲ। ਅੱਜ ਲੇਟ ਸਕੂਲ ਲੱਗੇ ਨੇ ਅੱਜ। ਹੁਣ ਇਹਨਾਂ ਦਾ ਮਤਲਬ ਕਿ ਪਹਿਲਾਂ 7:30 ਵਜੇ ਘਰੋਂ ਚੱਲਦੇ ਸੀਗੇ, ਹੁਣ 8:15 ਵਜੇ ਬੱਸ ਚੱਲਦੀ ਹੈਗੀ ਹੈ ਨਾ, ਜਿੱਥੇ ਆਪਣੀ ਮਤਲਬ ਗੁਰਦੁਆਰਾ ਸਾਹਿਬ ਖੜੀ ਹੁੰਦੀ ਇੱਕ ਬੱਸ, ਇੱਕ ਆਪਣੀ ਇੱਥੇ ਹੀ ਖੜੀ ਹੁੰਦੀ ਰੋਡ ਦੇ ਉੱਪਰ ਹੈ ਨਾ। ਦੋਨੋਂ ਹੁਣ 8:15 ਵਜੇ ਚੱਲਿਆ ਕਰਨਗੇ। ਇੱਕ 8 ਵਜੇ ਚੱਲਿਆ ਕਰੂਗੀ, ਮਤਲਬ ਜਿਹਦੇ ਵਿੱਚ ਜ਼ਿਆਦਾ ਬੱਚੇ ਹੁੰਦੇ ਨੇ ਨਾ। ਤੇ ਚਲੋ ਜੀ, ਵਾਹਿਗੁਰੂ ਦੀ ਕਿਰਪਾ, ਆਪਣੇ ਕੋਲ ਬਹੁਤ ਵਧੀਆ ਕੰਮ ਚੱਲ ਰਿਹਾ। ਚਲੋ ਜੀ, ਇੱਥੇ ਬਿਸਤਰੇ ਇਕੱਠੇ ਕਰਨ ਲੱਗ ਗਈ ਸੀ, ਕਿੱਥੋਂ ਦੀ ਗੱਲ ਕਿੱਧਰ ਵਗ ਜਾਂਦੀ ਹੈ ਨਾ। ਤੇ ਸਕੂਲ ਟਾਈਮ ਚੇਂਜ ਹੋ ਗਿਆ ਤੇ ਕਲੇਰ ਸਾਹਿਬ ਹੁਣ ਥੋੜਾ ਲੇਟ ਹੀ ਜਾਇਆ ਕਰਨਗੇ। ਹੁਣ ਮੈਨੂੰ ਵੀ ਥੋੜਾ ਜਿਹਾ ਸੌਖਾ ਹੋ ਜਾਊਗਾ, ਮੈਂ ਸਾਰੇ ਕੰਮ ਉਦੋਂ ਤੱਕ ਆਪਣੇ ਖਤਮ ਕਰ ਲਿਆ ਕਰੂੰਗੀ। ਚਲੋ ਜੀ, ਅੱਜ ਦਾ ਬਲੌਗ ਇੱਥੇ ਐਂਡ ਕਰ ਦਿਆਂਗੇ। ਮਿਲਦੇ ਹਾਂ ਕੱਲ ਨੂੰ ਵਧੀਆ ਜਿਹੀ ਵੀਡੀਓ ਦੇ ਨਾਲ, ਹਨਾ। ਤੇ ਇਹ ਸੀ ਮੇਰਾ ਮਾਰਨਿੰਗ ਤੇ ਈਵਨਿੰਗ ਰੂਟੀਨ, ਠੀਕ ਆ ਜੀ। ਦੋਨੋਂ ਟਾਈਮ ਦਾ ਰੂਟੀਨ ਤੁਹਾਡੇ ਨਾਲ ਅੱਜ ਸ਼ੇਅਰ ਕੀਤਾਗਾ। ਚਲੋ ਜੀ, ਫਿਰ ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ। ਪਰ ਜਿਹਨੇ ਹਜੇ ਤੱਕ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਪਲੀਜ਼ ਪਲੀਜ਼ ਲਾਈਕ ਕਰਕੇ ਜਾਓ ਜੀ। ਨਵੇਂ ਹੋ ਜਿਹੜੇ ਚੈਨਲ ਦੇ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਨਾਲ। Sat sri akal ਜੀ, ਬਾਏ, ਟੇਕ।